ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਬਹੁਤ ਹੀ ਦਿਲਚਸਪ ਟ੍ਰੈਂਡ, ਭਾਵੇਂ ਬਹੁਤ ਸਾਰੇ ਲੋਕ Canada ਨੂੰ ਨਿੰਦ ਰਹੇ ਨੇ ਕਿ 70,000 ਬੱਚਾ ਫਸਿਆ ਪਿਆ। ਅਸਲ 'ਚ ਉਹ ਬੱਚੇ ਫਸੇ ਨੇ ਜਿਨ੍ਹਾਂ ਦੀਆਂ ਆਪਣੀਆਂ ਗਲਤੀਆਂ ਵੀ ਨੇ, ਜਿਨ੍ਹਾਂ ਨੇ ਪੜ੍ਹਾਈਆਂ ਨਹੀਂ ਕੀਤੀਆਂ, ਪੜ੍ਹਾਈਆਂ ਛੱਡ ਕੇ ਕੰਮ ਕਰਨ ਲੱਗ ਗਏ, ਖਿਆਲ ਨਹੀਂ ਕੀਤਾ ਕਿ ਲੀਗਲ ਫਾਰਮੈਲਿਟੀਆਂ ਵੀ ਪੂਰੀਆਂ ਕਰਨੀਆਂ ਨੇ। ਖੈਰ, ਹੁਣ ਇੱਕ ਨਵਾਂ ਟ੍ਰੈਂਡ ਹੈ, USA ਤੋਂ ਧੜਾਧੜ ਰਿਫਿਊਜ਼ਲ ਤੇ ਬੱਚਿਆਂ ਦਾ USA ਤੋਂ ਮੋਹ ਭੰਗ ਹੋਇਆ ਤੇ ਹੁਣ ਬੱਚੇ ਫੇਰ ਉਹ Canada ਵਾਲੇ ਪਾਸੇ ਲਾਈਨ 'ਚ ਆ ਗਏ। ਪਰ ਇਸ ਵਕਤ ਸਲਾਹ ਹੈ, USA ਤੋਂ ਰਿਫਿਊਜ਼ਲ ਜਾਂ USA ਤੋਂ ਮੂੰਹ ਮੋੜਨ ਵਾਲੇ ਬੱਚੇ ਜਿਹੜੇ ਹੁਣ Canada ਵਾਲੇ ਪਾਸੇ ਤੁਰੇ ਨੇ, ਮਾੜੇ ਏਜੰਟਾਂ ਦੇ ਹੱਥ ਨਾ ਚੜ੍ਹਿਓ, ਲੀਗਲ ਤਰੀਕੇ ਦੇ ਨਾਲ Canada 'ਚ ਜਾਓ, ਜੈਨੂਅਨ ਤਰੀਕੇ ਦੇ ਨਾਲ ਐਡਮਿਸ਼ਨਾਂ ਲਓ, ਸਰਕਾਰੀ ਕਾਲਜਾਂ 'ਚ ਐਡਮਿਸ਼ਨਾਂ ਲਓ, ਉੱਥੇ ਜਾ ਕੇ ਕਾਲਜ ਨਹੀਂ ਬਦਲਣੇ। ਜਸਮੀਤ ਭਾਟੀਆ ਜੀ ਮੇਰੇ ਨਾਲ ਨੇ, ਇਹ ਬੜੇ ਦਿਲਚਸਪ ਪਹਿਲੂ ਡਿਸਕਸ ਕਰਦੇ ਹਾਂ। ਭਾਟੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ
ਭਾਟੀਆ ਸਾਹਿਬ, ਪਹਿਲਾਂ ਤਾਂ USA ਤੋਂ ਮੋਹ ਭੰਗ ਹੋ ਗਿਆ, USA ਤੋਂ ਕੀ ਹੋਇਆ ਅਚਾਨਕ ਐਡੇ ਵੱਡੇ ਰਿਫਿਊਜ਼ਲ?
ਨਹੀਂ, ਮੋਹ ਨਹੀਂ ਭੰਗ ਹੋਇਆ, ਮੋਹ ਭੰਗ ਕਰਾਤਾ ਗਿਆ ਮਾੜੇ ਏਜੰਟਾਂ ਨੇ। ਕਿਉਂਕਿ ਦੇਖੋ, USA ਬਹੁਤ ਅੱਛਾ ਦੇਸ਼ ਹੈ। USA ਦੇਖੋ ਤੁਹਾਡਾ ਕੌਨਫੀਡੈਂਸ ਦੇਖ ਕੇ ਤੁਹਾਨੂੰ ਵੀਜ਼ਾ ਦਿੰਦਾ। USA ਤੁਹਾਡੇ ਪੇਪਰ ਵੀ ਨਹੀਂ ਦੇਖਦਾ, USA ਸਿਰਫ ਫੇਸ ਰੀਡਿੰਗ ਕਰਕੇ ਤੁਹਾਨੂੰ ਵੀਜ਼ਾ ਦਿੰਦਾ। ਉਹਨਾਂ ਦਾ ਮੈਥਡ ਥੋੜ੍ਹਾ ਜਿਹਾ ਡਿਫਰੈਂਟ ਹੈ। ਬਟ ਉਹਨਾਂ ਨੇ ਇੱਕ ਹੁਣ ਧਾਰਨਾ ਬਣਾ ਲਈ ਹੈ ਕਿ ਜਿਹੜਾ ਪੰਜਾਬ ਤੋਂ ਬੱਚਾ ਆ ਰਿਹਾ, ਉਹਦੇ ਪੇਪਰ ਇਲੀਗਲ ਹੈ। ਕਿਉਂਕਿ ਏਜੰਟਾਂ ਦੀ ਇੰਨੀ ਐਡ ਲੱਗੀ ਹੈ, 85,000 'ਚ USA ਜਾਓ, 1 ਲੱਖ ਰੁਪਏ 'ਚ USA ਜਾਓ। ਹੁਣ ਕੱਲ੍ਹ ਵੀ ਮੈਨੂੰ ਇੱਕ ਬੱਚਾ ਮਿਲਣ ਆਇਆ, ਬੱਚਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਪੂਰੇ ਪੂਰੇ ਪੰਜਾਬ 'ਚ ਬੋਰਡ ਲੱਗੇ ਆ ਉਹ ਕੰਪਨੀ ਦੇ। ਔਰ ਬੱਚਾ ਉਹ ਕੰਪਨੀ ਹੋ ਗਿਆ, ਮੈਂ ਕਿੰਨੇ ਪੈਸੇ ਲੈ ਲਏ ਉਹਨਾਂ ਨੇ? ਮੈਂ ਕਿਹਾ ਮੈਂ ਤਾਂ 5000 ਮੰਗਦਾ, ਉਹ ਵੀ ਨਹੀਂ ਕੋਈ ਦਿੰਦਾ। ਕਹਿੰਦੇ 2 ਲੱਖ ਰੁਪਈਆ। ਮੇਰਾ ਜਾਅਲੀ ਸਰਟੀਫਿਕੇਟ ਬਣਾਇਆ, ਮੇਰੇ ਫੰਡ ਸ਼ੋਅ ਕੀਤੇ, ਮੇਰੇ Processing ਫੀਸ ਦੇ ਨਾਂ ਤੇ 70,000 ਰੁਪਏ ਲਿਆ ਗਿਆ ਮੇਰੇ ਤੋਂ। ਸੋ 2 ਲੱਖ ਰੁਪਈਆ ਬੱਚੇ ਤੋਂ ਲੈ ਲਿਆ ਗਿਆ। ਔਰ ਬੱਚੇ ਦਾ ਪਹਿਲੀ ਵਾਰੀ DS 160 ਕੁਝ ਹੋਰ ਭਰਤਾ, ਜਿਹਨੂੰ DS 160 ਇੱਕ ਫਾਰਮ ਨੂੰ ਕਹਿੰਦੇ ਆ, ਔਰ ਦੂਜੀ ਵਾਰੀ DS 160 ਚ ਹੋਰ ਇਨਫੋਰਮੇਸ਼ਨ ਭਰਤੀ। ਸੋ ਪਰ ਬੱਚੇ ਦਾ ਮੋਹ ਨਹੀਂ ਭੰਗ ਹੋਇਆ। ਬੱਚਾ ਮੇਰੇ ਕੋਲ ਆਇਆ, ਬੱਚਾ ਕਹਿੰਦਾ ਮੈਨੂੰ ਅਮਰੀਕਾ ਭੇਜ ਦਿਓ। ਮੇਰੀ ਇੱਕ ਸਲਾਹ ਹੈ, ਜਦੋਂ ਤੁਹਾਨੂੰ USA ਇੱਕ ਦੋ ਵਾਰੀ ਵੀਜ਼ਾ ਨਹੀਂ ਮਿਲਿਆ ਤਾਂ USA visa ਨਹੀਂ ਮਿਲਣਾ। ਔਰ USA ਜਦੋਂ ਤੁਸੀਂ ਗਲਤ ਤਰੀਕੇ ਅਪਲਾਈ ਕਰਤਾ ਨਾ ਇੱਕ ਵਾਰੀ, ਤਾਂ USA ਨੇ ਵੀਜ਼ਾ ਨਹੀਂ ਦੇਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਤੁਹਾਡੇ ਜਿਹੜੇ ਡਾਕੂਮੈਂਟ ਹੈ ਉਹ ਨਕਲੀ ਹੈ, ਤੁਹਾਡੇ ਜਿਹੜੇ ਤੁਸੀਂ ਜਿਹੜਾ ਕੀ ਕਹਿੰਦੇ ਫੰਡ ਸ਼ੋ ਕਰਾਏ ਆ ਉਹ ਜਾਅਲੀ ਹੈ। ਸੋ ਸਟੂਡੈਂਟਸ, ਇੱਕ ਧਾਰਨਾ ਸਾਡੇ ਨਾਰਥ Indian ਬੱਚੇ ਲਈ ਬੜੀ ਗਲਤ ਬਣ ਗਈ USA 'ਚ। ਤਾਂ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਸਾਨੂੰ ਬਿਲਕੁਲ USA ਦੇ ਵੱਲ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਆਈਲੈਟਸ ਵੀ ਚਾਹੀਦੀ ਹੈ, ਫੰਡਸ ਆਪਣੇ ਜੈਨੂਇਨ ਚਾਹੀਦੇ ਆ, ਤਾਂ ਕਿ ਤੁਸੀਂ ਉੱਥੇ ਵੀਜ਼ਾ ਆਫੀਸਰ ਦੇ ਨਾਲ ਲੜ ਸਕੋ ਕਿ I am a genuine student, ਮੇਰੇ ਵੈਰੀਫਾਈ ਕਰੋ ਫੰਡ। ਬਟ ਆਪਣੇ ਬੱਚੇ ਕੀ ਹੁੰਦੇ ਆ ਕਿ ਜਦੋਂ USA ਦੀ ਵਿੰਡੋ ਤੇ ਪਹੁੰਚਦੇ ਆ ਤਾਂ USA visa officer ਉਹਨੂੰ ਪੁੱਛਦਾ ਹੈ ਕਿ, ਪੁੱਛਦਾ ਹੀ ਨਹੀਂ ਪਹਿਲੀ ਗੱਲ, ਕਿਉਂਕਿ ਉਹ ਕਹਿੰਦਾ ਕਿ ਤੂੰ ਕਿਹੜੀ University ਜਾ ਰਿਹਾ? ਉਹ ਕਹਿੰਦਾ ਇਹ ਵਾਲੀ University ਜਾ ਰਿਹਾ। ਤਾਂ ਉਹਨੂੰ ਕਹਿੰਦੇ thank you so much, ਅਸੀਂ ਤੈਨੂੰ ਵੀਜ਼ਾ ਨਹੀਂ ਦੇ ਸਕਦੇ। ਪਰ ਆਪਣਾ ਬੱਚਾ ਜੇ ਲੜਨ ਵਾਲਾ ਹੋਵੇ ਤੇ ਉੱਥੇ ਬੋਲੇ ਕਿ sir, my documents are genuine, kindly verify my funds and my documents, then please give me visa. ਸੋ ਇੰਨੀ ਗੱਲ ਜੇ ਤੁਸੀਂ ਸ਼ਾਇਦ ਉਸ Time ਬਹਿਸ ਲਓ ਵੀਜ਼ਾ ਆਫੀਸਰ ਦੇ ਨਾਲ, ਤੁਹਾਨੂੰ ਵੀਜ਼ਾ ਮਿਲ ਸਕਦਾ।
ਬਟ ਆਪਣੇ ਬੱਚਿਆਂ ਨੂੰ ਪਤਾ ਹੁੰਦਾ ਕਿ ਸਾਡੇ ਪੇਪਰਾਂ ਦੇ ਅੰਦਰ ਹੀ ਖੋਟ ਹੈ, ਸਾਡੇ ਏਜੰਟ ਨੇ ਗਲਤ ਪੇਪਰ ਬਣਾ ਕੇ ਦਿੱਤੇ ਆ, ਤਾਂ ਆਪਾਂ ਉੱਥੇ ਜਾ ਕੇ ਬੋਲਦੇ ਕਿਉਂ ਆ? ਸੋ ਇੱਕ ਧਾਰਨਾ ਬਣ ਗਈ। ਉਹਦੇ ਅੰਦਰ ਮੈਂ ਤੁਹਾਨੂੰ ਦੱਸਾਂਗਾ ਕਿ ਮੇਰਾ 7 ਬੈਂਡ ਵਾਲੇ ਬੱਚੇ ਦਾ ਵੀਜ਼ਾ ਨਹੀਂ ਆਇਆ, ਮੇਰੇ 8 ਬੈਂਡ ਵਾਲੇ ਬੱਚੇ ਦਾ ਵੀਜ਼ਾ ਨਹੀਂ ਆਇਆ। ਉਹਨੂੰ ਵੀ ਉੱਥੇ ਜਾ ਕੇ ਬੱਚੇ ਨੇ ਗੱਲ ਕੀਤੀ ਕਿ ਮੇਰੇ ਫੰਡ ਜੈਨੂਅਨ, ਪਰ ਉਹਨੂੰ ਵੀ ਇਹ ਕਿਹਾ ਗਿਆ ਕਿ ਤੇਰੇ ਫੰਡ ਜੈਨੂਅਨ ਨਹੀਂ ਹੈ। ਸੋ ਸਟੂਡੈਂਟ, ਜੇ ਤੁਹਾਡੇ ਕੋਲ ਫੰਡਸ ਜੈਨੂਅਨ ਨਹੀਂ ਹੈ ਤਾਂ ਤੁਸੀਂ ਆਪਣੀ USA ਦੀ ਫਾਈਲ ਨਾ ਲਾਓ, because ਇੱਕ ਕੰਟਰੀ ਦੀ ਜਦੋਂ ਧਾਰਨਾ ਚੇਂਜ ਹੋ ਜਾਂਦੀ ਹੈ ਨਾ, ਜੋ ਅੱਜ Australia ਦਾ ਹਾਲ, ਉਹਨੇ ਧਾਰਨਾ ਬਣਾ ਲਈ ਕਿ ਨਾਰਥ ਇੰਡੀਆ ਦਾ ਬੱਚਾ ਉੱਥੇ ਜਾ ਕੇ ਨਹੀਂ ਪੜ੍ਹਦਾ। Australia ਕੋਲੋਂ 7.5 ਬੈਂਡ 88% ਤੇ ਬੱਚਾ ਰਿਫਿਊਜ਼ਲ ਮੇਰੇ ਕੋਲ ਬੈਠਾ ਰਿਹਾ ਪਰਸੋਂ, 88%, 7.5 ਬੈਂਡ, ਇਸ ਤੋਂ ਵਧੀਆ ਪ੍ਰੋਫਾਈਲ ਕੀ ਹੋਊਗੀ? ਰਿਫਿਊਜ਼ਲ Australia ਤੋਂ। ਸੋ ਜੇ ਤੁਸੀਂ Australia ਤੋਂ ਰਿਫਿਊਜ਼ਲ ਲੈਣ ਲਈ ਫਾਈਲ ਲਾਣੀ ਹੈ ਤਾਂ ਬੇਸ਼ੱਕ ਲਾਓ, because Australia ਵੀ ਇਸ Time ਤੇ ਭਰ ਭਰ ਕੇ ਰਿਫਿਊਜ਼ਲ ਦੇ ਰਿਹਾ ਨਾਰਥ ਇੰਡੀਆ ਬੱਚੇ ਨੂੰ, ਕਿਉਂਕਿ ਉਹਨਾਂ ਨੇ ਧਾਰਨਾ ਬਣਾ ਲਈ ਹੈ। ਸੋ ਸਟੂਡੈਂਟ ਦੇਖੋ, ਮੈਨੂੰ ਪਰਸੋਂ ਬੱਚਾ ਆਇਆ, ਮੈਨੂੰ ਕਹਿੰਦਾ ਪਰਪਸ ਕੀ ਹੈ? ਮੈਂ ਉਹਨੂੰ ਇੱਕੋ ਗੱਲ ਮੈਂ ਬਾਰ-ਬਾਰ ਪੁੱਛਦਾ, ਬੱਚਿਓ, ਤੁਹਾਡਾ ਜਾਣ ਦਾ ਪਰਪਸ ਕੀ ਹੈ? ਸਭ ਤੋਂ ਇੰਪੋਰਟੈਂਟ ਹੈਗਾ ਪਰਪਸ। ਕੀ ਹੈ ਪਰਪਸ ਆਪਣਾ ਬਾਹਰ ਜਾਣ ਦਾ? ਕਿਉਂ ਜਾਣਾ ਚਾਹੁੰਦੇ? ਬੜਾ ਕਹਿੰਦਾ USA ਜਾ ਕੇ ਰਿਫਿਊਜੀ ਪਾਵਾਂਗੇ। ਸੋ ਸਟੂਡੈਂਟ ਦੇਖੋ, ਆਪਣਾ ਪਰਪਸ ਕਲੀਅਰ ਨਹੀਂ ਹੈਗਾ। ਅਸੀਂ ਕਿਸੇ ਮੁਲਕ ਜਾ ਰਹੇ ਹਾਂ ਰਿਫਿਊਜੀ ਪਾਉਣ ਲਈ, ਇਲੀਗਲ ਹੋਣ ਲਈ। ਨਾ ਜਾਓ, ਮੈਂ ਤਾਂ ਕਹਾਂਗਾ ਨਾ ਜਾਓ, ਇੰਡੀਆ 'ਚ ਹੀ ਰਹੋ, ਕੋਈ ਗੱਲ ਨਹੀਂ, ਘੱਟ ਖਾ ਲਓ, ਬਟ ਤੁਸੀਂ ਇੰਡੀਆ 'ਚ ਰਹੋ, because ਤੁਹਾਡਾ ਪਰਪਸ ਕਲੀਅਰ ਨਹੀਂ ਹੈ। ਉਹ ਬੱਚੇ ਨੂੰ ਮੈਂ ਸਮਝਾਇਆ ਕਿ ਬੇਟਾ, ਇਲੀਗਲ ਤਾਂ ਤੂੰ ਕਦੀ ਕਦੀ ਵੀ ਕਿਸੇ ਦੇਸ਼ ਚਲੇ ਜਾਏਗਾ, ਤੇਰੇ 6.5 ਬੈਂਡ ਹੈ, 84% ਨੰਬਰ ਹੈ, ਤੂੰ Canada ਜਾ। ਕਹਿੰਦਾ Australia ਮੈਨੂੰ ਪਤਾ ਵੀਜ਼ਾ ਨਹੀਂ ਦੇ ਰਿਹਾ। ਮੈਂ ਕਿਹਾ ਤੂੰ Canada ਜਾ, 5 ਸਾਲ ਲਾ ਆਪਣੇ, ਵਧੀਆ ਕੋਰਸ ਕਰ, ਵਧੀਆ ਪੜ੍ਹਾਈ ਕਰ, ਜੇ ਪੱਕਾ ਨਹੀਂ ਹੋਇਆ ਤਾਂ USA ਜਿੱਦਣ ਮਰਜ਼ੀ ਜਾ ਕੇ ਇਲੀਗਲ ਹੋ ਜਾਈਂ, ਬਟ ਤੂੰ ਇਲੀਗਲ ਨਾ ਜਾ। ਸੋ ਜੇ ਤੁਹਾਡੇ ਗੱਲ ਸਮਝ ਆਉਂਦੀ ਹੈ ਤਾਂ ਜ਼ਰੂਰ ਸਮਝੋ, ਬੜਾ ਡੂੰਘਾ ਇਹਦੇ 'ਚ ਅਰਥ ਹੈ। ਔਰ ਤੁਸੀਂ ਜੇ ਮੈਨੂੰ ਮਿਲਣਾ ਚਾਹੁੰਦੇ ਹੋ, ਆਪਣੇ ਡਾਊਟਸ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਮੋਹਾਲੀ ਆਫਿਸ ਹੋਵਾਂਗਾ ਮੈਂ ਮੰਗਲਵਾਰ ਤੇ ਸੋਮਵਾਰ, ਔਰ ਵੈਡਨਸਡੇ ਨੂੰ ਮੈਂ ਅਵੇਲੇਬਲ ਹੋਵਾਂਗਾ ਬਠਿੰਡਾ ਆਫਿਸ, ਤੁਸੀਂ ਮੈਨੂੰ ਉੱਥੇ ਆ ਕੇ ਮਿਲ ਸਕਦੇ ਹੋ।
ਚਲੋ, thank you so much. ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਇਹਨਾਂ ਗੱਲਾਂ ਦਾ ਸਾਰੇ ਵਿਦਿਆਰਥੀ ਖਿਆਲ ਰੱਖੋ ਔਰ ਪੜ੍ਹਨ ਦੇ ਮਕਸਦ ਨਾਲ ਹੀ ਤੁਸੀਂ ਬਾਹਰ ਜਾਓ। ਜੇ ਤੁਸੀਂ ਪੜ੍ਹਨ ਦੇ ਮਕਸਦ ਦੇ ਨਾਲ ਬਾਹਰ ਨਹੀਂ ਜਾਓਗੇ ਤੇ ਬਾਹਰ ਜਾ ਕੇ ਫਸੋਗੇ। Canada 'ਚ ਫਸੇ ਬੱਚੇ ਇਸੇ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਮਕਸਦ ਸ਼ਾਇਦ ਪੜ੍ਹਾਈ ਨਹੀਂ ਸੀ ਜਾਂ ਉਹਨਾਂ ਨੇ ਪੜ੍ਹਾਈ ਉੱਥੇ ਜਾ ਕੇ ਨਹੀਂ ਕੀਤੀ, ਕਾਲਜ ਬਦਲ ਲਈ। Thank you so much. 90413 90412 ਤੇ ਸੰਪਰਕ।